ਪੱਗ ਬੰਨਣੀ ਉਹਨਾਂ ਤੋਂ ਸਿੱਖੀ ਸੀਗੀ। ਮੈਂ ਉਹਨਾਂ ਤੋਂ ਸਿੱਖਦਾ ਰਿਹਾ ਤੇ ਮੈਂ ਹੁਣ ਵੀ ਜਦੋਂ ਪੱਗ ਬੰਨ੍ਹਦਾ, ਮੈਂ ਯੂਨੀਵਰਸਿਟੀ ਜਾਂਦਾ, ਮੈਨੂੰ ਕਈ ਜਾਣੇ ਕਹਿੰਦੇ ਤੂੰ ਜਮਾਂ ਸੇਮ ਪੱਗ ਉਹਨਾਂ ਵਰਗੀ ਬੰਨ੍ਹਦਾ। ਮੈਨੂੰ ਬਹੁਤ ਲੋਕੀ ਕਹਿੰਦੇ ਆ, ਕਹਿੰਦੇ ਤੇਰੇ ਪੱਗ ਦਾ ਸਟਾਈਲ ਜਮਾਂ ਰਾਜਵੀਰ ਜਵੰਦੇ ਵਰਗਾ।
ਜਦੋਂ ਵੀ ਚਾਰ ਕਲਾਕਾਰ ਇਕੱਠੇ ਹੁੰਦੇ ਆ ਤੇ ਸਾਡੇ ਤੁਹਾਡੇ ਵਰਗੇ ਬੜੇ ਚਾਅ ਕਰਦੇ ਆ ਵੀ ਕਲਾਕਾਰ ਇਕੱਠੇ ਹੋਏ ਆ। ਮੈਨੂੰ ਲੱਗਦਾ ਪੂਰੀ ਇੰਡਸਟਰੀ ਇਕੱਠੀ ਸੀ, ਲੇਕਿਨ ਮੌਕਾ ਇਹੋ ਜਿਹਾ ਸੀਗਾ ਕਿ ਸ਼ਾਇਦ ਹਰ ਕੋਈ ਉਦਾਸ ਸੀ। ਸ਼ਾਇਦ ਤੁਹਾਨੂੰ ਵੀ ਉਹਨਾਂ ਕਲਾਕਾਰਾਂ ਦੀ ਮੌਜੂਦਗੀ ਦਾ ਚਾਅ ਹੋਣ ਨਾਲੋਂ ਗਮ ਸੀਗਾ ਕਿ ਸਾਡਾ ਭਰਾ ਚਲਾ ਗਿਆ ਤੇ ਉਹਦੇ ਕਰਕੇ ਸਾਰੇ ਆਏ ਨੇ।
ਐਡੇ ਕਲਾਕਾਰ ਜਿਵੇਂ ਆਪਾਂ ਖੜੇ ਆ ਵੀ ਜੇ ਉਹ ਆਪਾਂ ਦੇਖੀਏ ਕਿ ਖੁਸ਼ੀ ਦੇ ਮੌਕੇ ਤੇ ਆਪਾਂ ਨੂੰ ਚਾਅ ਚੜ੍ਹਦਾ ਵੀ ਆਹ ਬੰਦੇ ਦੇ ਅਸੀਂ ਕੋਲੇ ਖੜੇ ਸੀ, ਵੀ ਘਰਦਿਆਂ ਨੂੰ ਦੱਸੀਦਾ ਵੀ ਆਹ ਕਲਾਕਾਰ ਨੂੰ ਅਸੀਂ ਕੋਲੋਂ ਦੇਖਿਆ ਜਾਂ ਇਹਦੇ ਨਾਲ ਤਸਵੀਰ ਕਰਾਈ। ਯਾਨੀ ਉੱਦਣ ਇਹ ਚੀਜ਼ਾਂ ਮਹਿਸੂਸ ਹੀ ਨਹੀਂ ਹੋ ਰਹੀਆਂ ਸੀ ਵੀ ਏਡੇ ਏਡੇ ਕਲਾਕਾਰ ਸਾਡੇ ਨੇੜੇ ਤੇੜੇ ਫਿਰਦੇ ਆ, ਵੀ ਮਾਹੌਲ ਹੀ ਇਹੋ ਜਿਹਾ ਸੀਗਾ ਵੀ ਉਹ ਚੀਜ਼ਾਂ ਹਲੇ ਵੀ ਯਕੀਨ ਬਸ ਸਮਝੋਂ ਬਾਹਰ ਹੀ ਆ ਵੀ ਦੱਸ ਨਹੀਂ ਹੋਣੀਆਂ। ਇਹ ਚੀਜ਼ ਦਾ ਕੋਈ ਹੈ ਨਹੀਂ।
ਹੁਣ ਤਾਂ ਹੀ ਆ ਵੀਰ, ਚਲੋ ਕਿਤੇ ਘੁੰਮਣ ਫਿਰਨ ਗਿਆ ਵੀ ਪਿੰਡ ਫੇਰ ਗੇੜਾ ਮਾਰ ਲੂਗਾ, ਐਂ ਲੱਗਦਾ।
ਕਿਵੇਂ ਅਸੀਂ ਗਰਾਊਂਡ 'ਚ ਖੇਡਦੇ ਹਾਂ ਕ੍ਰਿਕਟ, ਕਿਵੇਂ ਅਸੀਂ ਬਾਹਰ ਜਾਂਦੇ ਹਾਂ ਪਿੰਡਾਂ 'ਚ ਖੇਡਣ। ਪਹਿਲਾਂ ਕਿਵੇਂ ਸਾਨੂੰ 4-5 ਸਾਲ ਪਹਿਲਾਂ ਕੋਈ ਜਾਣਦਾ ਨਹੀਂ ਸੀਗਾ ਵੀ ਇਹ ਪਿੰਡ ਕਿੱਥੋਂ ਆ, ਕੀ ਆ। ਹੁਣ ਜਾਂਦੇ ਹਾਂ ਵੀ ਸਾਰੇ ਕਿਵੇਂ ਨਾਮ ਲੈਂਦੇ ਵੀ ਰਾਜਵੀਰ ਜਵੰਦੇ ਤੋਂ ਆਏ ਆ ਪਿੰਡ ਤੋਂ, ਸਾਰੇ ਇੱਜ਼ਤ ਕਰਦੇ ਆ ਵੀਰੇ ਦੀ ਵੀ।
ਪੈਸਾ ਹਰੇਕ ਕੋਲੇ ਹੁੰਦਾ ਵਾ, ਪਰ ਉਹਨਾਂ ਨੇ ਅਸਲ 'ਚ ਇਹੀ ਲੋਕਾਂ ਨੂੰ ਵੀ ਇੱਕ ਯਾਨੀ ਕਿ ਕਹਿ ਦਈਏ ਵੀ ਇੱਕ ਇਹੀ ਦੱਸਿਆ ਵਾ ਵੀ ਜ਼ਿੰਦਗੀ ਕੱਟੀ ਨਹੀਂ ਜਿਉਣੀ ਚਾਹੀਦੀ ਆ, ਤੇ ਉਹ ਕਰ ਵੀ ਰਹੇ ਸੀ। ਉਹ ਆਪ ਦਾ ਹਰੇਕ ਹਾਸਾ ਮਖੌਲ ਐਡਵੈਂਚਰ ਹਰੇਕ ਪਾਸੇ ਸੀ ਉਹ ਬੰਦਾ, ਇਹ ਨਹੀਂ ਸੀ ਇਕੱਲੀ ਗਾਇਕੀ ਆ, ਸਿਹਤ ਹਰੇਕ ਚੀਜ਼ ਨੂੰ ਦੇ ਰਹੇ ਸੀ ਮੈਡਮ ਉਹ।
ਪੈਰਾਗਲਾਈਡਿੰਗ ਆ, ਉਹ ਇੱਥੇ ਗਰਾਊਂਡ 'ਚ ਬਹੁਤ ਆਇਆ ਵੀਰੇ। ਕਿਵੇਂ ਅਸੀਂ ਖੇਡਦੇ ਹੁੰਦੇ ਸੀ ਛੋਟੇ ਸੀ ਪਹਿਲਾਂ ਪਹਿਲਾਂ ਬਹੁਤ ਆਉਣਾ ਮੇਲੇ ਨੂੰ ਵੀ, ਕਿਵੇਂ ਆ ਸਾਡੇ ਤੇ ਹੋਣੇ ਆ ਜਿਹੜੇ ਓਲਡ ਏਜ ਆ, ਉਹਨਾਂ ਨੂੰ ਵੀ ਕਹਿਣਾ ਚਲੋ ਆ ਬਾਬਾ ਹੁਣ ਤੈਨੂੰ ਗੇੜਾ ਕਢਾ ਕੇ ਲਿਆਵਾਂ।
ਪਤਾ ਨਹੀਂ ਤੁਸੀਂ ਤਾਂ ਹਰ ਪਲ ਅਹਿਸਾਸ ਕਰਦੇ ਹੋਵੋਗੇ, ਤੁਹਾਡੇ ਪਿੰਡ ਦੇ ਵਿੱਚ ਇੰਨੀ ਉਦਾਸੀ ਫੀਲ ਹੁੰਦੀ ਹੈ ਇਹ ਥਾਂ ਤੇ ਜਦੋਂ ਆਪਾਂ ਦੇਖਦੇ ਹਾਂ ਵੀ ਫੋਟੋ ਲੱਗੀ ਹੈ, ਫੋਟੋ ਲੱਗੀ ਦੇਖ ਕੇ ਜਿੱਥੇ
ਬੱਚੇ ਬਹੁਤ ਛੋਟੇ ਆ ਜੀ, ਉਹਨਾਂ ਦੇ ਬੇਟੇ ਨੂੰ ਤਾਂ ਹਜੇ ਪਤਾ ਵੀ ਨਹੀਂ ਵੀ ਮੇਰੇ ਪਾਪਾ ਕੌਣ ਆ ਜੀ। ਹਜੇ ਲੜਕੀ ਨੂੰ ਤਾਂ ਪਤਾ ਸੀਗਾ ਵੀ ਹਾਂ।
ਜਦੋਂ ਜਦੋਂ ਤੁਸੀਂ ਗਰਾਊਂਡ ਆਉਂਦੇ ਹੋ, ਜਦੋਂ ਜਦੋਂ ਤੁਸੀਂ ਉਸ ਥਾਂ ਨੂੰ ਦੇਖਦੇ ਹੋ, ਪਿੰਡ ਦਾ ਜੀ ਹੋਣ ਨਾਤੇ ਜਾਂ ਉਹਨਾਂ ਦੇ ਛੋਟੇ ਭਰਾ ਹੋਣ ਨਾਤੇ, ਹੈ ਨਾ, ਇੱਕ ਕਿਹੜੇ ਜਜ਼ਬਾਤ ਨੇ ਜਿਹੜੇ ਲੜਦੇ ਆ ਅੰਦਰ?
ਯਕੀਨ ਨਹੀਂ ਹੋ ਰਿਹਾ ਹਜੇ ਵੀ। ਹਾਂ, ਯਕੀਨ ਨਹੀਂ ਹੋ ਰਿਹਾ ਵੀ ਹੋ ਕੀ ਗਿਆ ਵਾ। ਵੀ ਜਦੋਂ ਆਉਂਦੇ ਆ ਵੀ ਫੋਟੋ ਦੇਖਦਾ ਵੀ ਇੰਨੀ ਵਧੀਆ ਫੋਟੋ, ਪੱਗ ਪੁੱਗ ਬੰਨ੍ਹੀ ਵੀ ਸੋਹਣਾ ਲੱਗਦਾ ਵੀਰਾ, ਵੀ ਹਾਂ ਵੀ ਇੱਥੇ ਹੀ ਚੱਲ, ਨਹੀਂ ਹੋ ਰਿਹਾ ਯਕੀਨ ਹਜੇ ਵੀ ਵੀ ਹੋ ਕੀ ਗਿਆ ਵਾ।
ਇਨਸਾਨ ਪਤਾ ਨਹੀਂ ਕਿੱਥੇ ਚਲਿਆ ਜਾਂਦਾ ਹੈ। ਉਹਦੀ ਮੌਜੂਦਗੀ ਦੇ ਵਿੱਚ ਉਦਾਸੀ ਵੀ ਹਾਸੇ 'ਚ ਬਦਲ ਜਾਂਦੀ ਹੈ ਔਰ ਸਭ ਕੁਝ ਜਿਵੇਂ ਬਹੁਤ ਸੋਹਣਾ ਲੱਗਣ ਲੱਗ ਜਾਂਦਾ ਹੈ, ਲੇਕਿਨ ਉੱਥੇ ਜਦੋਂ ਇਨਸਾਨ ਦੁਨੀਆ ਤੋਂ ਚਲਿਆ ਜਾਂਦਾ ਹੈ ਤੇ ਸਭ ਕੁਝ ਉਦਾਸ ਲੱਗਦਾ ਹੈ। ਸੋ ਅੱਜ ਅਸੀਂ ਪਿੰਡ ਪੌਣਾ ਆਏ ਹਾਂ ਕਿਉਂਕਿ rajvir jawanda ਜਿਹੜੇ ਸਾਨੂੰ ਇਸ ਦੁਨੀਆ ਤੋਂ ਛੱਡ ਕੇ ਜਾ ਚੁੱਕੇ ਨੇ ਔਰ ਜਿੱਥੇ ਉਹਨਾਂ ਦਾ ਅੰਤਿਮ ਸੰਸਕਾਰ ਹੋਇਆ ਹੈ, ਉਸੇ ਹੀ ਥਾਂ, ਉਸੇ ਹੀ ਸਕੂਲ ਦੇ ਵਿੱਚ ਜਿੱਥੋਂ ਉਹਨਾਂ ਨੇ ਗਾਉਣਾ ਸ਼ੁਰੂ ਕੀਤਾ, ਜਿਸ ਸਟੇਜ ਤੇ ਔਰ ਜਿਸ ਥਾਂ ਤੇ ਅਸੀਂ ਖੜ੍ਹੇ ਹਾਂ, ਇਹ ਉਹ ਥਾਂ ਹੈ ਜਿੱਥੇ ਉਹਨਾਂ ਦੇ ਠੀਕ ਹੋਣ ਦੇ ਲਈ ਦਿਨ ਰਾਤ ਜਾਗਣ ਵਾਲੇ ਤੇ ਸੇਵਾ ਕਰਨ ਵਾਲੇ, ਆਪਣੇ ਯਾਰ ਨੂੰ ਬਚਾਉਂਦਿਆਂ ਦੀ ਉਮੀਦ ਕਰਨ ਵਾਲੇ ਕੰਵਰ ਗਰੇਵਾਲ ਬਹਿ ਕੇ ਉਦਾਸ ਅੱਖਾਂ ਤੇ ਨਿਰਾਸ਼ ਮਨ ਨਾਲ ਦੇਖ ਰਹੇ ਸੀ ਕਿ ਅਸੀਂ ਆਪਣੇ ਦੋਸਤ ਨੂੰ ਇਸ ਦੁਨੀਆ ਤੋਂ ਜਾਂਦੇ ਹੋਏ ਕਿਵੇਂ ਵੇਖ ਸਕਦੇ ਹਾਂ। ਹਰ ਕੋਈ ਉਦਾਸ ਸੀ, ਹਰ ਕਿਸੇ ਦੀ ਅੱਖਾਂ ਨਮ ਸੀ। ਉਹ ਮਾਂ, ਉਹ ਉਹਨਾਂ ਦੀ ਵਾਈਫ, ਉਹਨਾਂ ਦੇ ਬੱਚੇ, ਇੰਡਸਟਰੀ ਦਾ ਹਰ ਉਹ ਇਨਸਾਨ, ਕੁਲਵਿੰਦਰ ਬਿੱਲਾ ਹੋ ਗਿਆ ਜਾਂ ਉਹਨਾਂ ਦੇ ਨਾਲ ਜਿਹਨਾਂ ਨੇ ਯੂਨੀਵਰਸਿਟੀ ਦੇ ਵਿੱਚ ਟਾਈਮ ਸਪੈਂਡ ਕੀਤਾ, ਇਕੱਠੇ ਕਲਾਕਾਰ ਬਣੇ, ਉਹ ਸਫ਼ਰ ਤੈਅ ਕੀਤਾ, ਹਰ ਬੰਦਾ ਇੱਥੇ ਉਦਾਸੀ ਲੈ ਕੇ ਗਿਆ, ਜਿਹੜਾ ਕਿ ਉਹਨਾਂ ਦੀ ਮੌਜੂਦਗੀ ਦੇ ਵਿੱਚ ਉਹਨਾਂ ਦੇ ਘਰੇ ਆ ਕੇ ਸ਼ਾਇਦ ਰੌਣਕਾਂ ਲੱਗਦੀਆਂ ਹੋਣਗੀਆਂ, ਸ਼ਾਇਦ ਸਾਰੇ ਆ ਕੇ ਬਹੁਤ ਸੋਹਣਾ ਸਮਾਂ ਬਿਤਾਉਂਦੇ ਹੋਣਗੇ। ਸੋ ਪਿੰਡ ਦੀ ਉਹ ਨੌਜਵਾਨ ਪੀੜ੍ਹੀ ਸਾਡੇ ਨਾਲ ਹੈ ਜਿਹਨਾਂ ਤੋਂ ਅਸੀਂ ਜਾਣਾਂਗੇ ਕਿ ਰਾਜਵੀਰ ਦੇ ਨਾਲ ਕਿੱਦਾਂ ਦਾ ਸਮਾਂ ਬਿਤਾਇਆ ਜਾਂ ਕਿਹੜੀਆਂ ਯਾਦਾਂ ਅੱਜ ਵੀ ਉਹ ਆਪਣੇ ਦਿਲ 'ਚ ਸਾਂਭੀ ਬੈਠੇ ਨੇ। ਸੋ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਵੀਰੇ, rajvir jawanda ਦੇ ਲਈ ਇਸ ਤਰੀਕੇ ਨਾਲ ਪਿੰਡ 'ਚ ਆਉਣਾ ਪਏਗਾ ਕਿ ਸ਼ਬਦ ਵੀ ਨਹੀਂ ਮਿਲਣਗੇ ਔਰ ਸਮਝ ਵੀ ਨਹੀਂ ਆਏਗੀ, ਬਟ ਉਹਨਾਂ ਦੀ ਫਿਲਮ ਆ ਰਹੀ ਹੈ, ਸੋ ਸਾਡੀ ਜ਼ਿੰਮੇਵਾਰੀ ਹੈ ਕਿ ਅਸੀਂ ਉਸ ਨੂੰ ਹੋਰ ਲੋਕਾਂ ਤੱਕ ਹੈ ਨਾ ਲੈ ਕੇ ਜਾ ਸਕੀਏ। ਸੋ ਜਦੋਂ rajvir jawanda ਦਾ ਨਾਮ ਆਉਂਦਾ, ਪਹਿਲੇ ਤੁਹਾਡੇ ਕੋਲੋਂ ਮੈਂ ਜਾਣਨਾ ਚਾਹਾਂਗੀ ਕਿ ਤੁਸੀਂ ਕੀ ਅਹਿਸਾਸ ਦਿਲ 'ਚ ਸਾਂਭੀ ਬੈਠੇ ਹੋ?
ਦੇਖੋ ਮੈਡਮ, ਜਦੋਂ ਵੀ ਰਾਜਵੀਰ ਤੋਂ ਕੋਈ ਸਾਨੂੰ ਪੁੱਛਦਾ ਵਾ, ਪਹਿਲਾਂ ਤਾਂ ਸਾਡੇ ਪਿੰਡ ਦਾ ਕਿਸੇ ਨੂੰ ਨਾਂ ਨਹੀਂ ਵੀ ਪਤਾ ਨਹੀਂ ਸੀ ਵੀ ਇਹਨਾਂ ਦਾ ਪਿੰਡ ਦਾ ਨਾਮ ਵੀ ਆ ਵੀ ਹਾਂ। ਜਦੋਂ ਰਾਜਵੀਰ ਥੋੜ੍ਹਾ ਜਿਹਾ ਗਰੋ ਕਰ ਗਏ, ਵਧੀਆ ਗਾਉਣ ਵਗੈਰਾ ਲੱਗ ਗਏ ਸੀਗੇ, ਮਤਲਬ ਵਧੀਆ ਨਾਮ ਉਹਨਾਂ ਦਾ ਹੋ ਗਿਆ ਸੀ ਕਿ ਸਾਨੂੰ ਵੀ ਸਾਡੇ ਜਿਹੜੇ ਬਾਹਰ ਸੀਗੇ ਮੁੰਡੇ ਸਾਡੇ ਨਾਲ ਐਡ ਹੁੰਦੇ ਸੀ, ਪੁੱਛਦੇ ਸੀਗੇ ਵੀ ਹਾਂ ਵੀ ਵਧੀਆ ਵਾ, ਵੀ ਅਸੀਂ ਵੀ ਆਪਦੇ ਬੇਟਿਆਂ ਦੇ ਵਗੈਰਾ ਸਾਡੀ ਫੈਮਿਲੀ ਮੈਂਬਰ 'ਚ ਕਿਸੇ ਦਾ ਵੀ ਵਿਆਹ ਹੋਊ ਵੀ ਅਸੀਂ ਇਹਨੂੰ ਹੀ ਲਾਈਵ ਸ਼ੋਅ ਲਗਵਾਉਣਾ ਵਾ। ਮਤਲਬ ਜਦੋਂ ਥੋੜ੍ਹਾ ਜਿਹਾ ਜਦੋਂ ਐਕਸੀਡੈਂਟ ਹੋਇਆ ਸੀਗਾ, ਪਹਿਲਾਂ ਸਾਨੂੰ ਯਕੀਨ ਹੋਇਆ ਹੀ ਨਹੀਂ ਸੀਗਾ, ਵੀ ਸਾਨੂੰ ਲੱਗਾ ਕੋਈ ਫੇਕ ਵਗੈਰਾ ਨਿਊਜ਼ ਹੋਣੀ ਆ।
ਜੀ।
ਜਦੋਂ ਸਾਡੇ ਪਿੰਡ ਦੇ ਸਰਪੰਚ ਨੇ ਦੱਸਿਆ ਵੀ ਹਾਂ ਵੀ ਇੱਦਾਂ ਗੱਲ ਹੋਈ ਆ, ਵੀ ਸਾਨੂੰ ਥੋੜ੍ਹਾ ਹੋਇਆ ਤਾਂ ਇਹ ਵੀ ਸਾਨੂੰ ਵਿੱਚ ਦੀ ਇੱਦਾਂ ਵੀ ਸਾਡੇ ਫਾਦਰ ਸਾਹਿਬ ਵੀ ਗਏ ਸੀਗੇ ਉੱਥੇ ਹੋਸਪਿਟਲ ਫੋਰਟਿਸ 'ਚ, ਅਸੀਂ ਵੀ ਕਾਲ ਵਗੈਰਾ ਕਰਕੇ ਪੁੱਛਦੇ ਸੀ, ਮਤਲਬ ਨਾ ਰਿਐਲਿਟੀ ਵਿੱਚ ਨਹੀਂ ਦੱਸਦੇ ਸੀਗੇ ਕਿਉਂਕਿ ਹਾਲਤ ਉਹਦੀ ਬਹੁਤ ਨਾਜ਼ੁਕ ਹੀ ਸੀਗੀ ਉਦੋਂ ਤੋਂ ਹੀ। ਅਤੇ ਉਦੋਂ ਥੋੜ੍ਹਾ ਹੁੰਦਾ ਸੀਗਾ ਵੀ ਇੱਦਾਂ ਹੋਣਾ ਨਹੀਂ ਚਾਹੀਦਾ ਸੀ, ਕਿਉਂਕਿ ਹੁਣ ਥੋੜ੍ਹਾ ਜਿਹਾ ਉਹਨੇ ਬਹੁਤ ਉੱਪਰ ਤੱਕ ਜਾਣਾ ਸੀਗਾ, ਸ਼ੋਅ ਵਗੈਰਾ ਬਹੁਤ ਬੁੱਕ ਸੀਗੇ ਜੀ ਉਹਨਾਂ ਦੇ, ਅਤੇ ਬਹੁਤ ਮਿਸ ਕਰਦੇ ਉਹਨਾਂ ਨੂੰ ਅਸੀਂ।
ਸੋ ਇਹ ਜਿਹੜਾ ਸਕੂਲ ਹੈ ਤੁਹਾਡੇ, ਤੁਸੀਂ ਵੀ ਸਾਰੇ ਇੱਥੋਂ ਪੜ੍ਹੇ ਹੋ ਇਸੇ ਸਕੂਲ 'ਚ ਪਿੰਡ ਦੇ?
ਨਹੀਂ ਮੈਡਮ, ਪਿੰਡ ਦੇ ਨਹੀਂ, ਪਹਿਲਾਂ ਉਹਨੇ ਇੱਥੋਂ ਹੀ ਪੜ੍ਹਿਆ ਵਾ, ਇਸ ਤੋਂ ਬਾਅਦ ਸਨਮਤੀ ਲੱਗਿਆ ਸੀ ਵੀ ਉਹ ਉੱਥੋਂ ਹੀ ਸਟੱਡੀ ਉਹਦੀ +2 ਕੰਪਲੀਟ ਕੀਤੀ ਹੈ ਜੀ। 2023 ਵਿੱਚ ਅਸੀਂ ਉੱਥੋਂ +2 ਕੰਪਲੀਟ ਕੀਤੀ ਆ।
ਇੱਕ ਨਾ ਹੁੰਦਾ ਕਿ ਜਿੱਦਾਂ ਸਰਪੰਚ ਸਾਹਿਬ ਵੀ ਦੱਸ ਰਹੇ ਸੀ ਵੀ ਪਿੰਡ ਦੇ ਵਿੱਚ ਇੱਕ ਵੱਡਾ ਪ੍ਰੋਗਰਾਮ ਕਰਵਾਉਣਾ ਚਾਹੁੰਦਾ ਸੀ, ਕਹਿੰਦੇ ਵੀ ਪ੍ਰੋਗਰਾਮ ਤਾਂ ਕਰਾ ਗਿਆ ਬਟ ਆਪ ਨਹੀਂ ਸੀ ਤੇ ਖੁਸ਼ੀ ਦੀ ਥਾਂ ਤੇ ਹਰ ਕੋਈ ਉਦਾਸ ਸੀ। ਜਦੋਂ ਵੀ ਚਾਰ ਕਲਾਕਾਰ ਇਕੱਠੇ ਹੁੰਦੇ ਆ ਤੇ ਸਾਡੇ ਤੁਹਾਡੇ ਵਰਗੇ ਬੜੇ ਚਾਅ ਕਰਦੇ ਆ ਵੀ ਕਲਾਕਾਰ ਇਕੱਠੇ ਹੋਏ ਆ। ਮੈਨੂੰ ਲੱਗਦਾ ਪੂਰੀ ਇੰਡਸਟਰੀ ਇਕੱਠੀ ਸੀ, ਲੇਕਿਨ ਮੌਕਾ ਇਹੋ ਜਿਹਾ ਸੀਗਾ ਕਿ ਸ਼ਾਇਦ ਹਰ ਕੋਈ ਉਦਾਸ ਸੀ। ਸ਼ਾਇਦ ਤੁਹਾਨੂੰ ਵੀ ਉਹਨਾਂ ਕਲਾਕਾਰਾਂ ਦੀ ਮੌਜੂਦਗੀ ਦਾ ਚਾਅ ਹੋਣ ਨਾਲੋਂ ਗਮ ਸੀਗਾ ਕਿ ਸਾਡਾ ਭਰਾ ਚਲਾ ਗਿਆ ਤੇ ਉਹਦੇ ਕਰਕੇ ਸਾਰੇ ਆਏ ਨੇ।
ਹਾਂਜੀ, ਅੱਜ ਤੋਂ ਘੱਟੋ ਘੱਟ 2-3 ਸਾਲ ਪਹਿਲਾਂ ਮਤਲਬ ਮਿਲੇ ਸੀ, ਉਹਨਾਂ ਨੇ ਕਿਹਾ ਸੀ ਵੀ ਆਪਾਂ ਆਪਣੇ ਪਿੰਡ 'ਚ ਅਖਾੜਾ ਲਗਾਵਾਂਗੇ, ਵੀ ਬਹੁਤ ਵਧੀਆ ਸ਼ੋਅ ਸੀ। ਹੁਣ ਇੱਦਾਂ ਨਹੀਂ ਸੀ ਪਤਾ ਵੀ ਉਹੀ ਪਿੰਡ 'ਚ ਵੀ ਉਹਦੀ ਅੰਤਿਮ ਅਰਦਾਸ ਹੋਊਗੀ, ਵੀ ਇੱਦਾਂ ਯਕੀਨ ਥੋੜ੍ਹਾ ਜਿਹਾ ਕਰਨਾ ਮੁਸ਼ਕਿਲ ਹੋਇਆ, ਕਿਉਂਕਿ ਜਿਹੜੇ ਵੀ ਨਹੀਂ ਵੀ ਜਾਣਦੇ ਸੀ, ਜਦੋਂ ਉਹਦਾ ਅੰਤਿਮ ਅਰਦਾਸ ਸੀਗੀ ਉਹਦੀ, ਉਦੋਂ ਬਹੁਤ ਦੂਰੋਂ ਦੂਰੋਂ ਅਸੀਂ, ਕੋਈ ਸੰਗਰੂਰ ਤੋਂ, ਕੋਈ ਕਿੰਨੀ ਦੂਰੋਂ, ਅਨੰਦਪੁਰ ਸਾਹਿਬ ਤੋਂ ਬਹੁਤ ਦੁਨੀਆ ਸੀ। ਜਿਹੜੇ ਬਾਹਰ ਵੀ ਸੀਗੇ ਉਹਨਾਂ ਨੇ ਬਹੁਤ ਕਾਲ ਵਗੈਰਾ ਕਰਦੇ ਹੁੰਦੀ, ਹਰ ਪਲ ਪਲ ਦੀ ਅਪਡੇਟ ਉਹਨਾਂ ਦੀ ਸਿਹਤ ਵੱਲੋਂ ਲੈਂਦੇ ਸੀਗੇ, ਕਿਉਂਕਿ ਵੀ ਕੋਈ ਵੀ ਸੀ, ਗਾਣੇ ਉਹਦੇ ਬਹੁਤ ਵਧੀਆ ਸੀ। ਇੱਦਾਂ ਨਹੀਂ ਵੀ ਸੀ ਕੋਈ ਕਿਸੇ ਦੇ ਉੱਪਰ ਜਾਂ ਕਿਸੇ ਲੜਕੀ ਵਗੈਰਾ ਕੋਈ ਨਹੀਂ ਸੀ, ਸਾਰੇ ਗਾਣੇ ਆਪਾਂ ਫੈਮਿਲੀ ਵਿੱਚ ਬਹਿ ਕੇ ਸੁਣ ਸਕਦੇ ਸੀਗੇ। ਬਹੁਤ ਉਦੋਂ ਤਾਂ ਮਨ ਬਹੁਤ ਉਦਾਸ ਸੀਗਾ ਵੀ ਇੱਦਾਂ ਹੋਣਾ ਨਹੀਂ ਚਾਹੀਦਾ ਸੀ, ਕਿਉਂਕਿ ਹਜੇ ਉਹਨਾਂ ਦੇ ਬੱਚੇ ਬਹੁਤ ਛੋਟੇ ਆ, ਹਜੇ ਉਹਨਾਂ ਦੇ ਬੇਟੇ ਨੂੰ ਤਾਂ ਹਜੇ ਪਤਾ ਵੀ ਨਹੀਂ ਵੀ ਮੇਰੇ ਪਾਪਾ ਕੌਣ ਆ ਜੀ। ਹਜੇ ਲੜਕੀ ਨੂੰ ਤਾਂ ਪਤਾ ਸੀਗਾ ਵੀ ਹਾਂ, ਉਹਨਾਂ ਦੀ ਬੇਟੀ ਬਹੁਤ ਸੀਗੀ ਵੀ ਹਾਂ ਵੀ ਪਾਪਾ ਜੀ ਲੌਟ ਕੇ ਨਹੀਂ ਆਏ। ਇੱਦਾਂ ਥੋੜ੍ਹਾ ਬਹੁਤ ਅਫਸੋਸ ਹੁੰਦਾ ਜੀ ਇਹ ਗੱਲ ਦਾ।
ਇਹ I think ਉਹ ਥਾਂ ਹੈ ਜਿੱਥੇ ਕੰਵਰ ਬਾਈ ਹੈ ਨਾ ਬੈਠੇ ਸੀਗੇ। ਇੱਕ ਲਾਚਾਰ ਬੇਬਸ ਇਨਸਾਨ ਨਹੀਂ ਹੁੰਦਾ ਕਿ ਮੈਂ ਕੁਝ ਨਹੀਂ ਕਰ ਸਕਦਾ ਹੁਣ, ਆਪਣੀਆਂ ਅੱਖਾਂ ਅੱਗੇ ਆਪਣੇ ਛੋਟੇ ਭਰਾ, ਆਪਣੇ ਦੋਸਤ ਨੂੰ ਜਾਂਦੇ ਹੋਏ ਦੇਖ ਰਹੇ, ਸਾਰੇ ਹੀ ਕਲਾਕਾਰ ਜਿਹੜੇ ਵੀ ਉਹਨਾਂ ਦੇ ਨਾਲ ਰਹੇ ਨੇ। ਕੀ ਤੁਸੀਂ ਜਦੋਂ ਇੱਥੇ ਮੌਜੂਦ ਸੀਗੇ, ਇਹ ਪੂਰਾ I think ਭਰਿਆ ਹੋਇਆ ਸੀਗਾ, ਇੱਕ ਛੋਟਾ ਭਰਾ ਹੋਣ ਨਾਤੇ ਜਾਂ ਪਿੰਡ ਦਾ ਇੱਕ ਜੀ ਹੋਣ ਨਾਤੇ ਉਹ ਤੁਹਾਡੇ ਜਜ਼ਬਾਤ ਕੀ ਚੱਲ ਰਹੇ ਸੀ ਉਸ ਟਾਈਮ?
ਮੈਡਮ ਦੇਖੋ ਜੀ, ਇੱਦਾਂ ਨਹੀਂ ਸੀਗਾ ਮਤਲਬ ਜੀ ਕਦੋਂ ਉਹਨੇ ਆਉਣਾ ਗਾ ਜਾਂ ਸਾਨੂੰ ਮਿਲ ਕੇ ਨਹੀਂ ਜਾਣਾ। ਹੁਣ ਇੱਥੇ ਸਾਡੇ ਗਰਾਊਂਡ ਦੇ ਸਾਡੇ ਬਹੁਤ ਸਾਰੇ ਮਿੱਤਰ ਖੇਡਦੇ ਹੁੰਦੇ ਸੀਗੇ, ਉਹਨਾਂ ਨੇ ਆਉਣਾ, ਸਾਡੇ ਨਾਲ ਫੋਟੋ ਵਗੈਰਾ ਵੀ ਹੁੰਦੀ ਸੀ। ਇੱਦਾਂ ਨਹੀਂ ਸੀਗਾ ਮਤਲਬ ਅੱਜ ਕੱਲ੍ਹ ਜਿਵੇਂ ਸਿੰਗਰ ਆ ਕੋਈ ਵੀ, ਜੇ ਕੋਈ ਉਹਨਾਂ ਦਾ ਫੈਨ ਜਾਂਦਾ ਵਾ ਵੀ ਪਿੱਕ ਵੀ ਨਹੀਂ ਕਰਾਉਣ ਦਿੰਦੇ। ਹੁਣ ਉਹਨਾਂ ਦੀ ਵੀਡੀਓ ਵਾਇਰਲ ਹੋਈ ਜਦੋਂ ਜਾ ਰਹੇ ਸੀ ਛੋਟੇ ਬੱਚੇ, ਉਹਨਾਂ ਨੇ ਉੱਤਰ ਕੇ ਵੀਡੀਓ ਵੀ ਸ਼ੂਟ ਕਰਵਾਈ ਵੀ ਅਸੀਂ ਤੁਹਾਡੇ ਫੈਨ, ਰਾਜਵੀਰ ਕਹਿੰਦਾ ਵੀ ਸਾਡਾ ਫੈਨ ਆ ਜੀ। ਉਹ ਵੀਡੀਓ ਬਹੁਤ ਟ੍ਰੈਂਡਿੰਗ ਚੱਲੀ। ਉੱਦਾਂ ਹੀ ਬਹੁਤ ਮਖੌਲੀ ਸੀਗਾ, ਇੱਦਾਂ ਨਹੀਂ ਸੀਗਾ ਵੀ ਕਿਸੇ ਨਾਲ ਗੱਲਬਾਤ ਨਹੀਂ ਕਰਨੀ। ਉਹਨਾਂ ਨੇ ਜਦੋਂ ਆਉਣਾ ਮਿਲ ਕੇ ਜ਼ਰੂਰ ਜਾਣਾ ਜੀ।
ਹੋਰ ਕਿਹੜੀਆਂ ਯਾਦਾਂ ਨੇ ਪਿੰਡ ਦੀਆਂ ਜਿਹੜੀਆਂ ਤੁਸੀਂ ਹਮੇਸ਼ਾ ਰਾਜਵੀਰ ਦਾ ਜਦੋਂ ਵੀ ਜ਼ਿਕਰ ਹੋਏਗਾ ਯਾਦ ਕਰੋਗੇ ਜਾਂ ਦੱਸੋਗੇ?
ਮੈਡਮ ਦੇਖੋ ਜੀ, ਯਾਦਾਂ ਤਾਂ ਉਹਦੀਆਂ ਬਹੁਤ ਨੇ ਜੀ, ਹੁਣ ਕਿਹੜੀ ਕਿਹੜੀ। ਅੱਜ ਤੋਂ ਜਦੋਂ ਥੋੜ੍ਹੇ ਟਾਈਮ ਪਹਿਲਾਂ ਸਾਡੇ ਉੱਤੇ ਪਿੰਡ ਦੇ ਸੱਥ ਦੇ ਵਿੱਚ ਉਹਨਾਂ ਨੇ ਗਾਣਾ ਗਾਇਆ ਸੀਗਾ, ਅੱਜ ਤੋਂ ਘੱਟੋ ਘੱਟ 15-16 ਦੀ ਗੱਲ ਆ ਜੀ, ਤਾਂ ਬਹੁਤ ਛੋਟੇ ਛੋਟੇ ਹੁੰਦੇ ਸੀ ਉਦੋਂ, ਪੰਜਵੀਂ ਛੇਵੀਂ ਕਲਾਸ 'ਚ ਹੁੰਦੇ ਸੀ ਉਦੋਂ ਤੋਂ ਹੀ ਸਾਨੂੰ ਬਹੁਤ ਵਧੀਆ ਲੱਗਿਆ। ਇੱਦਾਂ ਨਹੀਂ ਸਾਰੇ ਪਿੰਡ 'ਚ ਸੀਗਾ ਵੀ ਕੋਈ ਹੈ ਨਹੀਂ ਸੀਗਾ ਕਲਾਕਾਰ, ਸਾਡੇ ਪਿੰਡ ਨੂੰ ਤਾਂ ਕੋਈ ਜਾਣਦਾ ਤੱਕ ਨਹੀਂ ਸੀਗਾ। ਜਦੋਂ ਮੈਡਮ ਥੋੜ੍ਹਾ ਹੋਇਆ ਉਦੋਂ ਸਾਡਾ ਪਿੰਡ ਥੋੜ੍ਹਾ ਹੋਇਆ ਵੀ ਪਤਾ ਲੱਗਿਆ ਵੀ ਆਹ ਪਿੰਡ ਦਾ ਕਲਾਕਾਰ ਸੀਗਾ ਜੀ ਉਹ।
ਜੀ। ਸੋ ਤੁਸੀਂ ਜਦੋਂ ਵੀ ਰਾਜਵੀਰ ਦਾ ਨਾਮ ਹੁਣ ਲਿਆ ਜਾਂਦਾ ਹੈ ਜਾਂ ਲਿਆ ਜਾਂਦਾ ਸੀ, ਹੈ ਨਾ, ਕਿਹੜੀ ਇਹੋ ਜਿਹੀ ਯਾਦ ਹੈ, ਕਿਹੜੀ ਇਹੋ ਜਿਹੀ ਉਹਨਾਂ ਦੀ ਗੱਲ ਹੈ ਜਿਹੜੀ ਹਮੇਸ਼ਾ ਤੁਸੀਂ ਜ਼ਿਕਰ ਕਰਨਾ ਚਾਹੋਗੇ ਜਿਸ ਬਾਰੇ?
ਦੇਖੋ ਜੀ, ਮੈਨੂੰ ਅੱਜ ਵੀ ਯਾਦ ਆ ਜਦੋਂ ਉਹਨਾਂ ਦਾ ਪਹਿਲਾ ਗਾਣਾ ਆਇਆ ਸੀ ਦੁੱਗ ਦੁੱਗ rajvir jawanda, ਉਦੋਂ ਮੈਂ 6ਵੀਂ 7ਵੀਂ 'ਚ ਹੁੰਦਾ ਸੀ ਅਤੇ ਮੈਂ ਸਪੈਸ਼ਲ ਉਹਨਾਂ ਦੇ ਘਰੇ ਗਿਆ, ਮੈਂ ਪੁੱਛਿਆ ਗਾਣਾ ਕਿਹੜੇ ਚੈਨਲ 'ਤੇ ਕਿੰਨੇ ਵਜੇ ਆਊਗਾ, ਅਤੇ ਉਹਨਾਂ ਨੇ ਮੈਨੂੰ ਦੱਸਿਆ ਰਾਤੀ 8 ਵਜੇ ਗਾਣਾ ਆਇਆ ਸੀ MH1 channel 'ਤੇ। ਅਤੇ ਮੈਂ ਅੱਧਾ ਘੰਟਾ ਪਹਿਲਾਂ ਹੀ ਉਹ ਚੈਨਲ ਲਾ ਕੇ ਬੈਠਾ ਉਹਨਾਂ ਦੇ ਗਾਣੇ ਦੀ ਵੇਟ ਕਰਦਾ ਸੀ ਕਦੋਂ ਆਊ ਅਤੇ ਕਦੋਂ ਮੈਂ ਦੇਖਾਂ ਉਹਨਾਂ ਦਾ ਪਹਿਲਾ ਗਾਣਾ। ਅਤੇ ਮੈਂ ਸਕੂਲੇ ਆਪਣੇ ਫਰੈਂਡਸ ਨੂੰ ਵੀ ਦੱਸਿਆ ਕਿ ਮੇਰਾ ਚਾਚਾ ਅਤੇ ਉਹਨਾਂ ਦਾ ਗਾਣਾ ਆਇਆ ਅਤੇ ਸਾਰੇ ਦੇਖਿਓ। ਅਤੇ ਹੋਰ ਵੀ ਕਈ ਯਾਦਾਂ ਨੇ। ਹੁਣ ਜਦੋਂ ਪਹਿਲੀ ਵਾਰ ਕੈਨੇਡਾ ਗਏ ਸੀ, ਉਹਨਾਂ ਦਾ ਸ਼ੋਅ ਸੀ, ਉਹ ਉੱਧਰੋਂ ਮੇਰੇ ਲਈ ਪਤੰਗ ਲੈ ਕੇ ਆਏ ਸੀਗੇ।
ਅੱਛਾ।
ਹਾਂਜੀ, ਅਤੇ ਉਹ ਬਹੁਤ ਵੱਡਾ ਸੀ, ਅਸੀਂ ਇੱਥੇ ਗਰਾਊਂਡ 'ਚ ਉਡਾਇਆ ਸੀ ਇਕੱਠਿਆਂ ਨੇ ਮਿਲ ਕੇ, ਉਹ ਬੀਚ 'ਤੇ ਉਡਾਉਣ ਵਾਲਾ ਪਤੰਗ ਸੀਗਾ।
ਅੱਛਾ।
ਹਾਂਜੀ, ਅਸੀਂ ਬਹੁਤ ਭੱਜੇ, ਉੱਡਿਆ ਨਹੀਂ, ਅਸੀਂ ਬਹੁਤ ਇੱਥੇ ਗੇੜੇ ਗੂੜੇ ਕੱਢੀ ਗਏ, ਭੱਜੀ ਗਏ ਲੈ ਕੇ, ਉੱਡਿਆ ਨਹੀਂ ਸਾਡੇ ਤੋਂ।
ਓਕੇ।
ਹੋਰ ਵੀ ਬਹੁਤ ਸਾਰੀਆਂ ਯਾਦਾਂ ਨੇ, ਹੁਣ ਕਿਹੜੀ ਕਿਹੜੀ ਦੱਸੀਏ। ਹਾਂਜੀ।
ਇੱਕ ਬਹੁਤ ਹੀ ਪਿਆਰਾ ਇਨਸਾਨ ਔਰ ਕਲਾਕਾਰ ਤੇ ਸੀ, ਪੱਗ ਦੀ ਬੜੀ ਸ਼ਾਨ ਉਹਨਾਂ ਨੇ ਵਧਾਈ ਹੈ, ਹੈ ਨਾ? ਫੋਟੋ ਦੇਖੋ ਕਿੰਨੀ ਸੋਹਣੀ ਪੱਗ ਬੰਨੀ ਹੋਈ ਹੈ, ਤੁਹਾਡੇ ਸਿਰ ਤੇ ਵੀ ਦਸਤਾਰ ਸਜਾਈ ਹੋਈ ਹੈ ਤੁਸੀਂ। ਸੋ ਜਦੋਂ ਵੀ ਸਿੱਖੀ ਦੀ ਰਾਜਵੀਰ ਦੀ, ਕਿਉਂਕਿ ਉਹਨਾਂ ਨੇ ਹਮੇਸ਼ਾ ਪੰਜਾਬੀ ਸੱਭਿਆਚਾਰ ਨੂੰ ਬੜੀ ਖੂਬਸੂਰਤੀ ਨਾਲ ਪ੍ਰਮੋਟ ਕੀਤਾ, ਉਹਨਾਂ ਦਾ ਪਹਿਰਾਵਾ, ਉਹਨਾਂ ਦੀ ਬੋਲਬਾਣੀ ਬਹੁਤ ਜੱਚਦੇ ਸੀਗੇ, ਹੈ ਨਾ? ਤੁਸੀਂ ਕਿੱਦਾਂ ਅਹਿਸਾਸ
ਮੈਂ ਨਾ ਪੱਗ ਬੰਨਣੀ ਉਹਨਾਂ ਤੋਂ ਸਿੱਖੀ ਸੀਗੀ।
ਅੱਛਾ।
ਮੈਂ ਉਹਨਾਂ ਤੋਂ ਸਿੱਖਦਾ ਰਿਹਾ ਅਤੇ ਮੈਂ ਹੁਣ ਵੀ ਜਦੋਂ ਪੱਗ ਬੰਨ੍ਹਦਾ, ਮੈਂ ਯੂਨੀਵਰਸਿਟੀ ਜਾਂਦਾ, ਮੈਨੂੰ ਕਈ ਜਾਣੇ ਕਹਿੰਦੇ ਤੂੰ ਜਮਾਂ ਸੇਮ ਪੱਗ ਉਹਨਾਂ ਵਰਗੀ ਬੰਨ੍ਹਦਾ। ਮੈਨੂੰ ਬਹੁਤ ਲੋਕੀ ਕਹਿੰਦੇ ਆ, ਕਹਿੰਦੇ ਤੇਰੇ ਪੱਗ ਦਾ ਸਟਾਈਲ ਜਮਾਂ ਰਾਜਵੀਰ ਜਵੰਦੇ ਵਰਗਾ।
ਜੀ।
ਹਾਂਜੀ।
ਬਾਈ, ਕਿਉਂਕਿ ਹੁਣ ਉਹ ਸਾਡੇ ਵਿਚਕਾਰ ਨਹੀਂ ਹੈ, ਬਟ ਵਾਜਿਬ ਹੈ ਕਿ ਉਹਨਾਂ ਦੀ ਫਿਲਮ ਆ ਰਹੀ ਹੈ ਯਮਲਾ, ਹੈ ਨਾ, ਇੱਕ ਯਾਦ ਹਜੇ ਬਾਕੀ ਹੈ, ਉਹਨਾਂ ਦੇ ਗੀਤ ਨੇ ਹਮੇਸ਼ਾ ਉਹ ਜਿਉਂਦੇ ਰਹਿਣਗੇ ਉਹਦੇ ਜ਼ਰੀਏ। ਲੇਕਿਨ ਜਦੋਂ ਜਦੋਂ ਵੀ ਇਹੋ ਜਿਹੀ ਕਿਹੜੀ ਗੱਲ ਹੋਏਗੀ ਕਿ ਜਦੋਂ ਜਦੋਂ ਵੀ ਨਾਮ ਲਿਆ ਜਾਏਗਾ ਹਮੇਸ਼ਾ ਘਾਟ ਮਹਿਸੂਸ ਹੋਏਗੀ ਕਿ ਯਾਰ ਕਾਸ਼ ਰਾਜਵੀਰ ਹੁੰਦੇ ਜਾਂ ਹੁੰਦੇ ਤੇ ਇਹ ਕਰਦੇ?
ਹਾਂਜੀ ਜੀ, ਸਾਨੂੰ ਹੁਣ ਖੁਸ਼ੀ ਬਹੁਤ ਆ ਕਿ ਉਹਨਾਂ ਦੀ ਹੁਣ ਫਿਲਮ ਆ ਰਹੀ ਆ।
ਫਿਲਮ
ਮੈਂ ਤਾਂ ਇਹੀ ਬੇਨਤੀ ਕਰਦਾ, ਤੁਸੀਂ ਆਪਣੇ ਸਾਰੇ ਪਰਿਵਾਰ ਨਾਲ ਜਾਓ ਅਤੇ ਆਹ ਫਿਲਮ ਦੇਖੋ।
ਜੀ ਜੀ। ਸੋ ਤੁਸੀਂ ਵੀਰੇ ਕਿਹੜੀ ਇਹੋ ਜਿਹੀ ਯਾਦ ਹੈ, ਕਿਹੜੀ ਇਹੋ ਜਿਹਾ ਅਹਿਸਾਸ ਹੈ ਜਿਹੜਾ ਰਾਜਵੀਰ ਦਾ ਸਾਂਝਾ ਕਰਨਾ ਚਾਹੋਗੇ?
ਕਿਵੇਂ ਅਸੀਂ ਗਰਾਊਂਡ 'ਚ ਕਿਵੇਂ ਖੇਡਦੇ ਹਾਂ ਕ੍ਰਿਕਟ, ਕਿਵੇਂ ਅਸੀਂ ਬਾਹਰ ਜਾਂਦੇ ਹਾਂ ਪਿੰਡਾਂ 'ਚ ਖੇਡਣ। ਪਹਿਲਾਂ ਕਿਵੇਂ ਸਾਨੂੰ 4-5 ਸਾਲ ਪਹਿਲਾਂ ਕੋਈ ਜਾਣਦਾ ਨਹੀਂ ਸੀਗਾ ਵੀ ਇਹ ਪਿੰਡ ਕਿੱਥੋਂ ਆ, ਕੀ ਆ। ਹੁਣ ਜਾਂਦੇ ਹਾਂ ਵੀ ਸਾਰੇ ਕਿਵੇਂ ਨਾਮ ਲੈਂਦੇ ਵੀ ਰਾਜਵੀਰ ਜਵੰਦੇ ਤੋਂ ਆਏ ਆ ਪਿੰਡ ਤੋਂ, ਸਾਰੇ ਇੱਜ਼ਤ ਕਰਦੇ ਆ ਵੀਰੇ ਦੀ ਵੀ। ਹੁਣ ਚੱਲ ਪਹਿਲਾਂ ਕਿਵੇਂ ਆਏ ਹੁੰਦੇ ਥੋੜ੍ਹਾ ਜਿਹਾ ਕਿਵੇਂ ਵੀਰਾ ਇਹ ਥੋੜ੍ਹਾ ਕਿਵੇਂ ਘੱਟ ਸੀਗਾ, ਹੁਣ ਐਵੇਂ ਨਾਮ ਹੋ ਗਿਆ ਜ਼ਿਆਦਾ। ਕਿਵੇਂ ਹੁਣ ਵੀ ਪਹਿਲਾਂ ਹੀ ਸਾਰਿਆਂ ਦੇ ਫੋਨ ਆਉਣ ਲੱਗ ਜਾਂਦੇ ਆ ਵੀ ਪੋਨੇ ਪਿੰਡ ਦੀ ਟੀਮ ਨੇ ਆਉਣਾ, ਵੀ ਰਾਜਵੀਰ ਦੀ ਟੀਮ ਨੇ ਆਉਣਾ ਵਾ, ਕਿਵੇਂ ਸਾਰੇ ਕਰਕੇ। ਹਾਂ, ਰਾਜਵੀਰ ਦੇ ਵੀਰੇ ਦੇ ਅਫਸੋਸ ਤਾਂ ਹੈਗਾ, ਕਿਵੇਂ ਹਜੇ ਵੀ ਕਿਵੇਂ ਨਾ ਯਕੀਨ ਨਹੀਂ ਹੋ ਰਿਹਾ, ਯਕੀਨ ਨਹੀਂ ਹੋ ਰਿਹਾ।
ਯਕੀਨ ਹੀ ਨਹੀਂ ਹੋ
ਇੱਕ ਨਾ ਵੀਰਾ ਦੂਜਾ ਆਪਣਾ ਉਹ ਬਹੁਤ ਆਉਂਦਾ ਹੁੰਦਾ ਸੀਗਾ, ਦੂਜਾ
ਪੈਰਾਗਲਾਈਡਿੰਗ।
ਪੈਰਾਗਲਾਈਡਿੰਗ ਜਿਹਾ, ਉਹ ਇੱਥੇ ਗਰਾਊਂਡ 'ਚ ਬਹੁਤ ਆਇਆ ਵੀਰੇ। ਕਿਵੇਂ ਅਸੀਂ ਖੇਡਦੇ ਹੁੰਦੇ ਸੀ ਛੋਟੇ ਸੀ ਪਹਿਲਾਂ, ਪਹਿਲਾਂ ਬਹੁਤ ਆਉਣਾ ਮੇਲੇ ਨੂੰ ਵੀ, ਕਿਵੇਂ ਆ ਸਾਡੇ ਤੇ ਹੋਣੇ ਆ ਜਿਹੜੇ ਓਲਡ ਏਜ ਆ, ਉਹਨਾਂ ਨੂੰ ਵੀ ਕਹਿਣਾ ਚਲੋ ਆ ਬਾਬਾ ਹੁਣ ਤੈਨੂੰ ਗੇੜਾ ਕਢਾ ਕੇ ਲਿਆਵਾਂ।
ਬਹੁਤ ਯਾਦਾਂ ਤਾਂ ਬਹੁਤ ਹੈ, ਕਿਵੇਂ ਹੁਣ ਦੱਸ ਵੀ ਨਹੀਂ ਸਕਦੇ ਵੀ ਕੀ ਕੀ ਹੈ ਹੁਣ।
ਪਰ ਪਤਾ ਨਹੀਂ, ਤੁਸੀਂ ਤਾਂ ਹਰ ਪਲ ਅਹਿਸਾਸ ਕਰਦੇ ਹੋਵੋਗੇ, ਤੁਹਾਡੇ ਪਿੰਡ ਦੇ ਵਿੱਚ ਇੰਨੀ ਉਦਾਸੀ ਫੀਲ ਹੁੰਦੀ ਹੈ ਇਹ ਥਾਂ 'ਤੇ ਜਦੋਂ ਆਪਾਂ ਦੇਖਦੇ ਹਾਂ ਵੀ ਫੋਟੋ ਲੱਗੀ ਹੈ, ਫੋਟੋ ਲੱਗੀ ਦੇਖ ਕੇ, ਜਿੱਥੇ ਹੱਸਦਾ ਚਿਹਰਾ ਦੇਖ ਕੇ ਇੱਕ ਦੂਜੇ ਪਾਸੇ ਯਾਰ ਇੱਥੇ ਤਾਂ ਹੈ ਨਾ ਇਹਨਾਂ ਦਾ ਅੰਤਿਮ ਅਰਦਾਸ ਹੋਈ ਆ, ਇੱਥੇ ਤਾਂ ਇਹਨਾਂ ਨੂੰ ਆਈ ਮੀਨ ਸ਼ਰਧਾਂਜਲੀ ਅਖੀਰਲੀ ਟਾਈਮ ਦਿੱਤੀ ਗਈ ਹੈ। ਸੋ ਜਦੋਂ ਜਦੋਂ ਤੁਸੀਂ ਗਰਾਊਂਡ ਆਉਂਦੇ ਹੋ, ਜਦੋਂ ਜਦੋਂ ਤੁਸੀਂ ਉਸ ਥਾਂ ਨੂੰ ਦੇਖਦੇ ਹੋ, ਪਿੰਡ ਦਾ ਜੀ ਹੋਣ ਨਾਤੇ ਜਾਂ ਉਹਨਾਂ ਦੇ ਛੋਟੇ ਭਰਾ ਹੋਣ ਨਾਤੇ, ਹੈ ਨਾ, ਇਹ ਕਿਹੜੇ ਜਜ਼ਬਾਤ ਨੇ ਜਿਹੜੇ ਲੜਦੇ ਆ ਅੰਦਰ?
ਯਕੀਨ ਨਹੀਂ ਹੋ ਰਿਹਾ ਹਜੇ ਵੀ। ਹਾਂ, ਯਕੀਨ ਨਹੀਂ ਹੋ ਰਿਹਾ ਵੀ ਹੋ ਕੀ ਗਿਆ ਵਾ। ਵੀ ਜਦੋਂ ਆਉਂਦੇ ਆ ਵੀ ਫੋਟੋ ਦੇਖਦੇ ਵੀ ਇੰਨੀ ਵਧੀਆ ਫੋਟੋ, ਪੱਗ ਪੁੱਗ ਬੰਨ੍ਹੀ ਵੀ ਸੋਹਣਾ ਲੱਗਦਾ ਵੀਰਾ, ਵੀ ਹਾਂ ਵੀ ਇੱਥੇ ਹੀ ਚੱਲ, ਨਹੀਂ ਹੋ ਰਿਹਾ ਯਕੀਨ ਹਜੇ ਵੀ ਵੀ ਹੋ ਕੀ ਗਿਆ ਵਾ ਭੈਣ ਨੂੰ।
ਤੁਸੀਂ ਸਾਰੇ ਜਾਓਗੇ ਫਿਲਮ ਦੇਖਣ?
ਹਾਂਜੀ, ਅਸੀਂ ਤਾਂ ਸਾਰਿਆਂ ਨੂੰ ਇਹੀ ਰਿਕੁਐਸਟ ਕਰਦੇ ਹਾਂ ਜੀ,
ਜ਼ਰੂਰ ਜਾਵਾਂਗੇ। ਆੜੀਆਂ ਨਾਲ ਜਾਵਾਂਗੇ, ਜ਼ਰੂਰ ਜਾਵਾਂਗੇ।
ਅਸੀਂ ਤਾਂ ਜੀ ਉਹਨਾਂ ਨੂੰ ਸਾਰਿਆਂ ਨੂੰ ਇਹੀ ਰਿਕੁਐਸਟ ਆ ਵੀ ਸਾਰੇ ਆਪਣੇ ਫੈਮਿਲੀ ਮੈਂਬਰ ਨਾਲ, ਆਪਣੇ ਬੱਚਿਆਂ ਨਾਲ ਜ਼ਰੂਰ ਫਿਲਮ ਦੇਖਣ ਜਾਇਓ, ਕਿਉਂਕਿ ਅਸੀਂ ਰਾਜਵੀਰ ਵੀਰੇ ਨੂੰ ਆਪਣੇ ਦਿਲਾਂ 'ਚ, ਸਭ ਦੇ ਦਿਲਾਂ 'ਚ ਜਿੰਦਾ ਰੱਖਣਾ ਚਾਹੁੰਦੇ ਹਾਂ। ਇਹੀ ਸਾਰਿਆਂ ਦੀ ਰਿਕੁਐਸਟ ਆ ਵੀ ਸਾਰੇ ਵੱਧ ਤੋਂ ਵੱਧ 28 ਨਵੰਬਰ ਨੂੰ ਫਿਲਮ ਦੇਖਣ ਜ਼ਰੂਰ ਜਾਇਓ।
ਸੋ ਰਾਜਵੀਰ ਦੀ ਯਾਦ ਦੇ ਵਿੱਚ ਅੱਜ ਅਸੀਂ ਉਹਨਾਂ ਦੇ ਗੱਲਾਂ ਕਰ ਰਹੇ ਹਾਂ, ਉਹਨਾਂ ਦੇ ਅਹਿਸਾਸ ਜਜ਼ਬਾਤ ਸਾਂਝੇ ਕਰ ਰਹੇ ਹਾਂ। ਵੀਰੇ, ਤੁਸੀਂ ਵੱਡੇ ਭਰਾ ਨੂੰ ਜਦੋਂ ਵੀ ਜ਼ਿਕਰ ਹੋਏਗਾ ਜਾਂ ਜਦੋਂ ਵੀ rajvir jawanda ਦਾ ਨਾਮ ਆਉਂਦਾ ਹੈ ਜਾਂ ਆਏਗਾ, ਕਿਹੜੇ ਅਹਿਸਾਸ ਜਜ਼ਬਾਤ ਨੇ ਜਿਹੜੇ ਸਾਂਝੇ ਕਰਨਾ ਚਾਹੋਗੇ?
ਅਹਿਸਾਸ ਮੈਡਮ ਇਹੀ ਆ ਵੀ ਦੇਖੋ, ਜਿਵੇਂ ਦੱਸਿਆ ਵੀ ਅਸੀਂ ਕ੍ਰਿਕਟ ਖੇਡਦੇ ਸਾਡੇ ਪਿੰਡ ਦੇ ਮੁੰਡੇ, ਜਿਵੇਂ ਪਹਿਲਾਂ ਜਾਂਦੇ ਹੁੰਦੇ ਸੀ ਖੇਡਣ ਅਤੇ ਉਦੋਂ ਇੰਨਾ ਕੋਈ ਖਾਸ ਧਿਆਨ ਨਹੀਂ ਦਿੰਦਾ ਸੀ, ਜਿਵੇਂ ਆਮ ਲੋਕ ਜਾਂਦੇ ਆ ਖੇਡਣ, ਕਹਿੰਦੇ ਸੀ ਵੀ ਆਹ ਫਲਾਣਾ ਪਿੰਡ ਆ। ਜਿਵੇਂ ਹੁਣ ਅਸੀਂ ਜਾਂਦੇ ਹਾਂ, ਜਦੋਂ ਗਰਾਊਂਡ 'ਚ ਐਂਟਰ ਹੋਣ ਤੋਂ ਪਹਿਲਾਂ ਵੀ ਨਾਮ ਬੋਲਦੇ ਵੀ ਪੂਨਾ ਪਿੰਡ ਆ ਰਿਹਾ ਖੇਡਣ, ਉਦੋਂ ਪਹਿਲਾਂ ਇਹ ਬੋਲਦੇ ਆ ਵੀ ਰਾਜਵੀਰ ਦੇ ਪਿੰਡ ਦੇ ਮੁੰਡੇ ਆ ਰਹੇ ਆ। ਉਹ ਫਿਰ ਆਪਦੇ ਆਪ ਨੂੰ ਹਾਲੇ ਜਦੋਂ ਆਹ ਗੱਲ ਨਹੀਂ ਹੋਈ ਸੀ ਅਸੀਂ ਖੇਡਣ, ਸਾਨੂੰ ਮਨ ਨੂੰ ਚਾਅ ਹੁੰਦਾ ਸੀ ਵੀ ਸਾਨੂੰ ਜਾਣਦੇ ਆ ਲੋਕ, ਵੀ ਇੱਕ ਬੰਦੇ ਦੇ ਨਾਂ ਨਾਲ ਸਾਨੂੰ ਅਸੀਂ 20 ਮੁੰਡੇ ਖੇਡਣ ਜਾਂਦੇ ਹਾਂ, ਵੀ ਸਾਡਾ 20 ਦਾ ਨਾਮ ਸਾਰੇ ਕਿਤੇ ਜਾਣੀ ਲਾਈਵ ਵੀ ਚੱਲਦਾ, ਸਾਰਿਆਂ ਨੂੰ ਪਤਾ ਲੱਗਦਾ ਵੀ ਪੂਨਾ ਪਿੰਡ ਹੈ ਕੋਈ। ਅਤੇ ਹੁਣ ਚਲੋ ਇਹ ਦੁਰਘਟਨਾ ਹੋਈ ਆ, ਉਦੋਂ ਬਾਅਦ ਤਾਂ ਹੁਣ ਚਲੋ ਮਨ ਉਸ ਹਿਸਾਬ ਦੇ ਆ। ਫਿਰ ਵੀ ਜਾਣੀ ਅਸੀਂ ਤਾਂ ਇਹ ਕਹਿੰਦੇ ਹਾਂ ਵੀ ਜੇ ਸਾਡੇ ਪਿੰਡ ਨੂੰ ਕੋਈ ਜਾਣਨ ਲੱਗਿਆ ਵੀ ਜਾਂ ਸਾਨੂੰ ਕੋਈ ਬਾਹਰ ਅੰਦਰ ਖੇਡਣ ਜਾਂਦੇ ਹਾਂ ਤਾਂ ਸਾਨੂੰ ਕੋਈ ਜਾਣਦਾ, ਤਾਂ ਵੀਰੇ ਦੇ ਨਾਮ ਨਾਲ ਹੀ ਪਤਾ ਲੱਗਿਆ, ਨਹੀਂ ਸਾਡੇ ਪਿੰਡ ਨੂੰ ਕੋਈ ਦੂਰ ਦੂਰ ਤੱਕ ਵੀ ਕਿਸੇ ਨੂੰ ਨਹੀਂ ਪਤਾ ਲੱਗਦਾ ਸੀਗਾ। ਹੁਣ ਜਿਵੇਂ ਪੂਨਾ ਇੱਕ ਕੋਠੇ ਪੂਨਾ ਪਿੰਡ ਆ, ਹੁਣ ਕਈਆਂ ਨੂੰ ਜੇ ਦੱਸਣਾ ਪੈਂਦਾ ਸੀ ਪੂਨਾ, ਉਹਨਾਂ ਨੂੰ ਉਹੀ ਲੱਗਦਾ ਸੀ। ਹੁਣ ਵੀ ਜੇ ਕਿਸੇ ਨੂੰ ਪੂਨਾ ਪਿੰਡ ਕਹੀਦਾ, ਉਹਨਾਂ ਨੂੰ ਇਹ ਲੱਗਦਾ ਵੀ ਕਿਤੇ ਕੋਠਾ ਪੂਨਾ ਨਹੀਂ, ਫਿਰ ਹੁਣ ਗੱਲ ਆਉਂਦੀ ਹੈ ਵੀ ਰਾਜਵੀਰ ਦਾ ਪਿੰਡ, ਉਹ ਰਾਜਵੀਰ ਦੇ ਪਿੰਡ ਦੇ ਹਿਸਾਬ ਨਾਲ ਉਹ ਅਗਲੇ ਵੀ ਸਾਡੇ ਪਿੰਡ ਆਉਂਦੇ ਆ।
ਅੱਛਾ, ਜਦੋਂ ਅਸੀਂ ਪਹਿਲੇ ਰੀਲਾਂ ਰੂਲਾਂ ਦੇਖਦੇ ਸੀ, ਮਖੌਲੀ ਬਹੁਤ ਸੀਗੇ ਉਹ, ਹੈ ਨਾ, ਵੀ ਉਹ ਘੁੰਮਣ ਗਏ ਵੀ ਰੀਲਾਂ ਰੂਲਾਂ ਪਾਉਂਦੇ ਰਹਿੰਦੇ ਸੀਗੇ। ਹੁਣ ਉਹ ਸਰਪੰਚ ਸਾਹਿਬ ਕਹਿ ਰਹੇ ਸੀ ਜਾਂ ਜਿਹੜੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਹੁੰਦਾ, ਕਹਿੰਦੇ ਵੀ ਹੁਣ ਜੀ ਜੀ ਨਹੀਂ ਕਰਦਾ, ਰੀਲ ਆਉਂਦੀ ਅਸੀਂ ਸਕਰੋਲ ਕਰ ਦਿੰਦੇ ਹਾਂ ਵੀ ਦੇਖੀ ਨਹੀਂ ਜਾਂਦੀ। ਤੁਸੀਂ ਉਹਨਾਂ ਦੇ ਗਾਣੇ ਰੀਲਾਂ ਦੇਖਦੇ ਹੋ ਜਾਂ ਤੁਹਾਨੂੰ ਵੀ ਇੱਦਾਂ ਲੱਗਦਾ ਕਿ ਨਹੀਂ ਦੇਖ ਪਾਓਗੇ?
ਹਾਂਜੀ, ਨਹੀਂ ਦੇਖ ਨਹੀਂ ਹੁੰਦੀ ਹੁਣ ਜਦੋਂ ਰੀਲ ਆਉਂਦੀ ਆ। ਪਹਿਲੀ ਗੱਲ ਯਕੀਨ ਹੀ ਨਹੀਂ ਹੁੰਦਾ ਜਦੋਂ ਰੀਲ ਦੇਖਦੇ ਆ। ਹੁਣ ਰੈਂਡਮ ਕੋਈ ਆ ਜਾਂਦੀ ਰੀਲ, ਨਹੀਂ ਯਕੀਨ ਆਉਂਦਾ ਹਜੇ ਵੀ।
ਹਾਂ, ਸਭ ਤੋਂ ਜ਼ਿਆਦਾ ਤਾਂ ਪਤਾ ਨਹੀਂ ਸੋਸ਼ਲ ਮੀਡੀਆ ਆ ਗਿਆ, ਇੱਕ ਪਾਸੇ ਉਹਨਾਂ ਦੀ ਰੀਲ ਆਉਂਦੀ ਹੈ ਕਿ ਅੰਤਿਮ ਅਰਦਾਸ ਹੋ ਰਿਹਾ, ਲੈ ਕੇ ਆ ਰਿਹਾ, ਪਿੰਡ ਦਾ ਇਕੱਠ ਹੈ, ਦੂਸਰੇ ਪਾਸੇ ਉਹਨਾਂ ਦਾ ਕੋਈ ਮਖੌਲੀ ਜਿਹੀ ਰੀਲ ਸਾਹਮਣੇ ਆ ਜਾਂਦੀ ਹੈ। ਸੋ ਬੇਸਿਕਲੀ ਵਾਕਈ ਯਕੀਨ ਨਹੀਂ ਆਉਂਦਾ। ਵੀਰੇ, ਤੁਸੀਂ ਕੋਈ ਇਹੋ ਜਿਹਾ ਅਹਿਸਾਸ ਜਾਂ ਜਜ਼ਬਾਤ ਸਾਂਝਾ ਕਰਨਾ ਚਾਹੋ?
ਅਸਲ 'ਚ ਮੈਡਮ ਉਹਨਾਂ ਦੀ ਨਾ ਮੋਟੀਵੇਟ ਇਹ ਸੀਗਾ ਵੀ ਉਹਨਾਂ ਨੇ ਬੰਦੇ ਨੇ ਜ਼ਿੰਦਗੀ ਕੱਟਣੀ ਨਹੀਂ ਸੀ, ਉਹ ਜਿਉਣ ਦਾ ਤਰੀਕਾ ਦੱਸ ਰਹੇ ਸੀਗੇ। ਪੈਸਾ ਹਰੇਕ ਕੋਲੇ ਹੁੰਦਾ ਵਾ, ਪਰ ਉਹਨਾਂ ਨੇ ਅਸਲ 'ਚ ਇਹੀ ਲੋਕਾਂ ਨੂੰ ਵੀ ਇੱਕ ਯਾਨੀ ਕਿ ਕਹਿ ਦਈਏ ਵੀ ਇੱਕ ਇਹੀ ਦੱਸਿਆ ਵਾ ਵੀ ਜ਼ਿੰਦਗੀ ਕੱਟੀ ਨਹੀਂ, ਜਿਉਣੀ ਚਾਹੀਦੀ ਆ, ਤੇ ਉਹ ਕਰ ਵੀ ਰਹੇ ਸੀ। ਉਹ ਆਪ ਦਾ ਹਰੇਕ ਹਾਸਾ ਮਖੌਲ ਐਡਵੈਂਚਰ ਹਰੇਕ ਪਾਸੇ ਸੀ ਉਹ ਬੰਦਾ, ਇਹ ਨਹੀਂ ਸੀ ਇਕੱਲੀ ਗਾਇਕੀ ਆ, ਸਿਹਤ ਹਰੇਕ ਚੀਜ਼ ਨੂੰ ਦੇ ਰਹੇ ਸੀ ਮੈਡਮ ਉਹ।
ਜੀ ਜੀ ਸੋ ਤੁਸੀਂ ਕੋਈ ਇਹੋ ਜਿਹੀ ਗੱਲ ਸਾਂਝੀ?
ਬਾਕੀ ਨਾ ਵੀਰੇ ਦਾ ਥੋੜ੍ਹਾ ਜਿਹਾ ਦਰਖਤਾਂ ਨਾਲ ਜ਼ਿਆਦਾ ਪਿਆਰ ਸੀਗਾ ਜੀ।
ਦਰਖਤਾਂ ਨਾਲ?
ਹਾਂਜੀ, ਕਿਉਂਕਿ ਘਰੇ ਵੀ ਤੁਸੀਂ ਦੇਖ ਸਕਦੇ ਹੋ ਜੀ, ਹਰਿਆਲੀ ਨੂੰ ਥੋੜ੍ਹਾ ਜ਼ਿਆਦਾ ਪਸੰਦ ਕਰਦੇ ਸੀਗੇ, ਤੇ ਬਾਕੀ ਥੋੜ੍ਹਾ ਵੀਰਾ ਘੁੰਮ ਫਿਰਨਾ ਜ਼ਿਆਦਾ ਪਸੰਦ ਕਰਦੇ, ਟਰੈਵਲਿੰਗ ਲਾਈਕ ਕਰਦੇ ਸੀਗੇ ਜੀ। ਬਸ ਜੀ।
ਯਾਨੀ ਕਿ ਜ਼ਿੰਦਗੀ ਦਾ ਇੱਕ ਪਾਸਾ ਨਹੀਂ, ਜ਼ਿੰਦਗੀ ਸਾਰੇ ਪਾਸੇ ਦਿਖਾ ਰਹੇ ਸੀ ਉਹ। ਇਹ ਨਹੀਂ ਸੀ ਵੀ ਇਕੱਲਾ ਸਿੰਗਰ ਆ ਤਾਂ ਬਸ ਸਿੰਗਰ ਹੀ ਬਣ ਕੇ ਰਿਹਾ, ਸਿੰਗਰ ਨਹੀਂ ਸੀ, ਯਾਨੀ ਕਿ ਹਰੇਕ ਚੀਜ਼ ਪਾਸੇ ਸੀਗਾ ਜੀ। ਜਿਵੇਂ ਆਮ ਸਿੰਗਰ ਹੁੰਦੇ ਆ, ਕਈ ਹੈਗੇ ਸਿੰਗਰ, ਉਹ ਚੀਜ਼ ਨਹੀਂ ਸੀ, ਹਰੇਕ ਪਾਸੇ ਸੀ ਉਹ ਬੰਦਾ ਮੋਟੀਵੇਟ।
ਬਾਕੀ ਉਹ ਚੀਜ਼ ਮਹਿਸੂਸ ਵੀ ਨਹੀਂ ਹੋਈ। ਹੁਣ ਜਿਵੇਂ ਮੰਨ ਕੇ ਚੱਲੋ ਜਿੱਦਣ ਸੰਸਕਾਰ ਸੀਗਾ ਜਾਂ ਉਦੋਂ ਬਾਅਦ ਵੀ ਹੁਣ ਕੋਈ ਕਲਾਕਾਰ ਨਹੀਂ ਰਿਹਾ ਇੱਥੇ ਪਿੰਡ 'ਚ ਆਉਣ ਨੂੰ, ਜਾਣੀ ਸਾਨੂੰ ਤਾਂ ਉਮੀਦ ਹੀ ਨਹੀਂ ਸੀ ਵੀ ਸਾਡੇ ਪਿੰਡ ਦੇ ਵਿੱਚ ਵੀ ਏਡੀਆਂ ਹਸਤੀਆਂ ਲਾ ਲਓ ਵੀ ਆ ਸਕਣੀਆਂ ਕਦੇ। ਜਾਣੀ ਜਿਹੜੀ ਚੀਜ਼ ਅਸੀਂ ਕਹਿੰਦੇ ਆ ਵੀ ਏਡੇ ਕਲਾਕਾਰ ਜਿਵੇਂ ਆਪਾਂ ਖੜ੍ਹੇ ਹਾਂ, ਵੀ ਜੇ ਊਂ ਆਪਾਂ ਦੇਖੀਏ ਕਿ ਖੁਸ਼ੀ ਦੇ ਮੌਕੇ 'ਤੇ ਆਪਾਂ ਨੂੰ ਚਾਅ ਚੜ੍ਹਦਾ ਵੀ ਆਹ ਬੰਦੇ ਦੇ ਅਸੀਂ ਕੋਲੇ ਖੜ੍ਹੇ ਸੀ, ਵੀ ਘਰਦਿਆਂ ਨੂੰ ਦੱਸੀਦਾ ਵੀ ਆਹ ਕਲਾਕਾਰ ਨੂੰ ਅਸੀਂ ਕੋਲੋਂ ਦੇਖਿਆ ਜਾਂ ਇਹਦੇ ਨਾਲ ਤਸਵੀਰ ਕਰਾਈ। ਯਾਨੀ ਉੱਦਣ ਇਹ ਚੀਜ਼ਾਂ ਮਹਿਸੂਸ ਹੀ ਨਹੀਂ ਹੋ ਰਹੀਆਂ ਸੀ ਵੀ ਏਡੇ ਏਡੇ ਕਲਾਕਾਰ ਸਾਡੇ ਨੇੜੇ ਤੇੜੇ ਫਿਰਦੇ ਆ, ਵੀ ਮਾਹੌਲ ਹੀ ਇਹੋ ਜਿਹਾ ਸੀਗਾ ਵੀ ਉਹ ਚੀਜ਼ਾਂ ਹਲੇ ਵੀ ਯਕੀਨ ਬਸ ਸਮਝੋਂ ਬਾਹਰ ਹੀ ਆ ਵੀ ਦੱਸ ਨਹੀਂ ਹੋਣੀਆਂ। ਇਹ ਚੀਜ਼ ਦਾ ਕੋਈ ਹੈ ਨਹੀਂ।
ਹੁਣ ਤਾਂ ਹੀ ਵੀਰਾ ਚਲੋ ਕਿਤੇ ਘੁੰਮਣ ਫਿਰਨ ਗਿਆ ਵੀ ਪਿੰਡ ਫੇਰ ਗੇੜਾ ਮਾਰ ਲੂਗਾ, ਐਂ ਲੱਗਦਾ ਜੀ।
ਬਿਲਕੁਲ। ਸੋ ਤੁਸੀਂ ਸਾਰੇ ਉਹਨਾਂ ਦੇ ਛੋਟੇ ਭਰਾਵਾਂ ਵਰਗੇ ਹੋ, ਸੋ ਮੈਂ ਚਾਹੂੰਗੀ ਕਿ ਤੁਸੀਂ ਪਲੀਜ਼ ਆਡੀਅੰਸ ਅਪੀਲ ਕਰੋ, ਤੁਸੀਂ ਕਹੋ ਸਭ ਨੂੰ ਕਿ ਜਿਹੜੀ ਉਹਨਾਂ ਦੀ ਫਿਲਮ ਆ ਰਹੀ ਹੈ ਯਮਲਾ, ਉਹ ਸਾਰੇ ਦੇਖਣ।
ਅਸੀਂ ਤਾਂ ਇਹੀ ਕਰਦੇ ਹਾਂ ਵੀ ਸਾਰਿਆਂ ਨੂੰ ਹੀ ਵੀ ਜਿੰਨੇ ਦੇਸ਼ ਵਿਦੇਸ਼ 'ਚ ਲੋਕ ਨੇ ਵੀ ਸਾਰੇ ਜਿਹੜੀ ਫਿਲਮ ਆ ਰਹੀ ਆ ਉਹਨੂੰ ਵੱਧ ਤੋਂ ਵੱਧ ਸਾਰਿਆਂ ਦੇ ਸਾਰੇ ਜਾ ਕੇ ਸਿਨੇਮਾ ਘਰਾਂ 'ਚ ਦੇਖੋ। ਅਤੇ ਅਸੀਂ ਵੀ ਪਿੰਡੋਂ ਇਹੀ ਉੱਦਮ ਕਰਾਂਗੇ ਵੀ ਜਿੰਨੇ ਮੁੰਡੇ ਇੱਥੇ ਖੇਡਦੇ ਵੀ ਨੇ ਜਾਂ ਪਿੰਡ ਦੇ ਵਿੱਚ ਵੀ ਵੱਧ ਤੋਂ ਵੱਧ ਸਾਰੇ ਲੋਕਾਂ ਨੂੰ ਕਵਾਂਗੇ ਵੀ ਜਿਹੜੀ ਮੂਵੀ ਆ ਰਹੀ ਆ ਵੀ ਉਹਨੂੰ ਵੱਧ ਤੋਂ ਵੱਧ ਸਪੋਰਟ ਕੀਤੀ ਜਾਵੇ ਅਤੇ ਸਾਰੇ ਲੋਕ ਦੇਖਣ ਜਾਣ, ਕੋਈ ਮਿਸ ਨਾ ਕਰੇ।
ਜੀ, ਤੇ ਮੈਂ ਤੁਹਾਡੇ ਸਾਰਿਆਂ ਲਈ ਬਸ ਇਹੀ ਦੁਆ ਕਰਦੀ ਹਾਂ ਕਿ ਜੇ ਰਾਜਵੀਰ ਦੀ ਟੀਮ ਕਹਿ ਕੇ ਤੁਹਾਨੂੰ ਐਡਰੈਸ ਕੀਤਾ ਜਾਂਦਾ ਤੇ ਤੁਸੀਂ ਵੀ ਪ੍ਰਾਊਡਲੀ ਖੇਡੋ ਔਰ ਪਿੰਡ ਦਾ ਨਾਮ ਵੱਡਾ ਕਰੋ, ਤਾਂ ਕਿ ਰਾਜਵੀਰ ਦਾ ਨਾਮ ਤੁਸੀਂ ਅੱਗੇ ਹੋਰ ਜ਼ਿਆਦਾ ਵੱਡਾ ਕਰ ਸਕੋ ਖੁਦ ਦੇ ਨਾਮ ਦੇ ਨਾਲ। So thank you so much, ਬਹੁਤ thank you.